ਜਿੰਨੀਆਂ ਵੀ ਫਾਈਲਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਟੇਬਲ ਤੇ ਪਹੁੰਚਦੀਆਂ, ਉਹ ਵੱਖ-ਵੱਖ ਮਹਿਕਮੇ ਤੋਂ ਜਾਰੀ ਹੋ ਕੇ ਤੇ ਡੀਸੀ ਸਾਹਿਬ ਦੇ ਰਾਹੀਂ ਸਰਕਾਰ ਤੱਕ ਪਹੁੰਚਦੀਆਂ। ਸੋ ਜੇ ਸਰਕਾਰ ਨੇ ਨਹਿਰੀ ਵਿਭਾਗ ਦੇ ਪਟਵਾਰੀਆਂ ਦੀਆਂ ਮੰਗਾਂ ਨੂੰ ਨਾ ਮੰਨਿਆ ਜਾਂ ਪੰਜਾਬ ਦੇ ਪਾਣੀਆਂ ਤੇ ਕੋਈ ਡਾਕਾ ਮਾਰਿਆ, ਤਾਂ ਡੀਸੀ ਦਫ਼ਤਰ ਵੱਲੋਂ ਜਿਹੜਾ ਅਸੀਂ ਸਮੁੱਚਾ ਕੰਮਕਾਜ ਠੱਪ ਕਰਾਂਗੇ। ਮੇਰੀ ਗੈਰੀ ਬੁੱਟਰ ਜੀ ਨੂੰ ਇਹ ਵੀ ਅਪੀਲ ਆ ਕਿ ਤੁਸੀਂ ਅਗਲਾ ਕੋਈ ਸੰਘਰਸ਼ ਉਲੀਕੋ ਤੇ ਜੇ ਸਮਾਂ ਮਿਲੇ ਤੇ ਵੱਖ-ਵੱਖ ਜਥੇਬੰਦੀ ਦੇ ਆਗੂਆਂ ਨਾਲ ਇੱਕ ਫਿਜ਼ੀਕਲ ਤੌਰ ਤੇ ਮੀਟਿੰਗ ਜ਼ਰੂਰ ਕਰ ਲਓ, ਤਾਂ ਕਿ ਅਗਲਾ ਜਿਹੜਾ ਵੀ ਤੁਹਾਡਾ ਸੰਘਰਸ਼ ਆ, ਉਹਦੇ ਵਿੱਚ ਸਰਕਾਰ ਹਿੱਲੇ। ਗੁੱਸਾ ਨਾ ਕਰਨਾ, ਅੱਜ ਦੀ ਇਸ ਰੈਲੀ ਨਾਲ ਪ੍ਰਸ਼ਾਸਨ ਤੇ ਕੋਈ ਪ੍ਰਭਾਵ ਨਹੀਂ ਪਿਆ, ਕਿਉਂਕਿ ਜਦੋਂ ਸਰਕਾਰ ਨਾਲ ਏਡੀਆਂ ਵੱਡੀਆਂ ਲੜਾਈਆਂ ਹੋਣ, ਜਿੱਥੇ ਕਿਸਾਨ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਆ ਕੇ ਖੜ ਜਾਣ, ਉੱਥੇ ਸਰਕਾਰ ਨੂੰ ਫਿਕਰ ਪੈ ਜਾਂਦਾ। ਪਰ ਅੱਜ ਚਾਹੇ ਤਹਿਸੀਲਦਾਰ ਰੈਂਕ ਦੇ ਅਧਿਕਾਰੀ ਆਏ ਆ, ਉਹਨਾਂ ਦੇ ਇੱਥੇ ਆਉਣ ਦਾ ਤੁਸੀਂ ਸਵਾਗਤ ਕੀਤਾ, ਪਰ ਇਹਦੇ ਨਾਲ ਜਿੱਤ ਸਾਡੀ ਨਹੀਂ ਹੋਈ। ਸੋ ਮੈਂ ਤੁਹਾਨੂੰ ਗੁਜ਼ਾਰਿਸ਼ ਕਰੂੰਗਾ ਬੁੱਟਰ ਸਾਹਿਬ ਕਿ ਅਗਲਾ ਤਿੱਖਾ ਪ੍ਰੋਗਰਾਮ ਜਿਹੜਾ ਆ, ਉਹ ਜਲੰਧਰ ਦੀ ਜਿਮਨੀ ਚੋਣ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਭਗਵੰਤ ਮਾਨ ਦੀ ਛਾਤੀ ਤੇ ਚੜ੍ਹ ਕੇ ਨੱਚਣ ਦਾ ਵੇਲਾ ਜਲੰਧਰ ਜਿਮਨੀ ਚੋਣ ਹੈ। ਤੇ ਜੇ ਅੱਗੇ 13-0 ਕਹਿੰਦਾ ਸੀ ਭਗਵੰਤ ਮਾਨ, 13-0 ਤੋਂ 3 ਮਿਲੀਆਂ ਏ, ਤੇ ਜੇ ਕਿਤੇ ਇਹਨੂੰ ਜਲੰਧਰ ਦੀ ਸੀਟ ਨਾ ਮਿਲੀ ਤਾਂ ਇਹਨੂੰ ਭੱਜਣ ਨੂੰ ਰਾਹ ਨਹੀਂ ਕਿਤੇ ਲੱਭਣਾ। ਸੋ ਆਉਣ ਵਾਲੀਆਂ 2027 ਦੀਆਂ ਚੋਣਾਂ ਲਈ ਵੀ ਤਿਆਰ ਰਵੇ ਭਗਵੰਤ ਮਾਨ। ਮੁਲਾਜ਼ਮ ਜਥੇਬੰਦੀਆਂ ਨੇ ਕਮਰ ਕੱਸਾ ਕਰ ਲਿਆ ਕਿ ਇਹੋ ਜਿਹੇ ਸੀਐਮ ਨੂੰ ਅਸੀਂ ਭਜਾਉਣ ਲਈ ਤਿਆਰ ਬਰ ਤਿਆਰ ਹਾਂ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਅਖੀਰ ਬੁੱਟਰ ਸਾਹਿਬ ਨੂੰ ਇਹੀ ਕਹੂੰਗਾ, ਪ੍ਰਧਾਨ ਗੈਰੀ ਬੁੱਟਰ ਜੀ, ਹੁਣ ਸਾਥੀਓ, ਪਾਣੀ ਦੀ ਗੱਲ ਸਾਰੇ ਆਗੂਆਂ ਨੇ ਕੀਤੀ ਹੈ, ਮੁਲਾਜ਼ਮ ਮੰਗਾਂ ਬਾਰੇ ਗੱਲ ਕਰਨੀ ਚਾਹੂੰਗਾ ਕਿ ਜਿਵੇਂ ਇਸ ਵਿਭਾਗ ਦੇ ਸਾਥੀਆਂ ਦੀ ਨੋ ਵਰਕ ਨੋ ਪੇ ਲਾਗੂ ਕੀਤਾ, ਅਸੀਂ ਉਸ ਫੈਸਲੇ ਨੂੰ ਰੱਦ ਕਰਾਉਣਾ, ਪ੍ਰਧਾਨ ਜੀ ਦੀ ਸਸਪੈਂਸ਼ਨ ਬਹਾਲ ਕਰਾਉਣੀ। ਸਾਥੀਓ, ਤੁਸੀਂ ਸਰਕਾਰ ਨੂੰ ਇਹ ਦੱਸੋ ਕਿ ਤੁਸੀਂ ਅਸੀਂ 4 ਦਿਨ ਕੰਮ ਬੰਦ ਕਰਦੇ ਹਾਂ, ਨੋ ਵਰਕ ਨੋ ਪੇ ਦਾ ਫੈਸਲਾ ਸੁਣਾ ਦਿੰਦੇ ਹੋ। ਜਦੋਂ ਅਸੀਂ ਡਬਲ ਕੰਮ ਕਰਦੇ ਹਾਂ ਤੇ ਡਬਲ ਵਰਕ ਡਬਲ ਪੇ ਦਾ ਫੈਸਲਾ ਕਿਉਂ ਨਹੀਂ ਕਰਦੇ? ਆਹ ਹੁਣ ਚੋਣਾਂ ਲੰਘ ਕੇ ਗਈਆਂ 2024 ਦੀਆਂ, ਤੇ ਸਾਥੀਓ, ਸਾਰੇ ਮੁਲਾਜ਼ਮ ਸਾਥੀ, ਚਾਹੇ ਉਹ ਪੋਲਿੰਗ ਸਟਾਫ 'ਚ ਲੱਗੇ ਰਹੇ ਆ, ਚਾਹੇ ਕਿਸੇ ਏਆਰ ਨਾਲ ਕੰਮ ਕਰਦੇ ਆ, ਚਾਹੇ ਕਿਸੇ ਨੋਡਲ ਅਫਸਰ ਨਾਲ, 25 ਦਿਨ ਇਲੈਕਸ਼ਨ ਦੇ ਵਿੱਚ ਤਕਰੀਬਨ 50 ਦਿਨ ਦੀ ਡਿਊਟੀ ਕੀਤੀ ਹੈ। ਜਾਂ ਕਰੋਨਾ ਕਾਲ, ਜਦੋਂ ਸਾਰੇ ਰਾਜਨੀਤਿਕ ਆਗੂ ਆਪਣੇ ਆਪਣੇ ਘਰਾਂ 'ਚ ਵੜ ਕੇ ਆਪਣੀ ਜਾਨ ਬਚਾ ਰਹੇ ਸੀ, ਤੇ ਉਸ ਵੇਲੇ ਇਹ ਮੁਲਾਜ਼ਮ ਸੀਗੇ ਸਰਕਾਰੀ, ਜਿਨ੍ਹਾਂ ਨੇ ਘਰ ਘਰ ਅੰਨ ਪਹੁੰਚਾਉਣ ਦਾ ਜਿਹੜਾ ਉਹ ਕੰਮ ਕੀਤਾ। ਸੋ ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਤੁਹਾਡਾ ਸੰਘਰਸ਼ ਹੈ, ਸਕੱਤਰ ਸਾਹਿਬ ਨੇ ਇਸ਼ਾਰਾ ਦੇ ਦਿੱਤਾ ਹੈ। ਸਾਡੇ ਇੱਕ ਕਿਸਾਨ ਆਗੂ ਵੀ ਕਹਿ ਕੇ ਗਿਆ ਕਿ ਸਮੇਂ ਦੇ ਅੰਦਰ ਰਹਿ ਕੇ ਆਪਣੇ ਵਿਚਾਰ ਰੱਖਣੇ ਆ। ਜੇ ਆਗੂ ਬੋਲਣ ਲੱਗੇ ਤਾਂ ਇੱਕ ਇੱਕ ਘੰਟਾ ਬੋਲ ਸਕਦਾ, ਕਿਉਂਕਿ ਸਾਰੇ ਹੀ ਸੂਬਾਈ ਆਗੂ ਨੇ। ਮੈਂ ਪ੍ਰਧਾਨ ਜਸਕਰਨ ਗੈਰੀ ਬੁੱਟਰ ਜੀ ਨੂੰ।
ਕਿਉਂਕਿ ਸਾਥੀਓ, ਮੈਂ ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਦਾ ਪੰਜਾਬ ਪ੍ਰਧਾਨ ਹਾਂ ਤੇ ਸਾਥੀਓ, ਡੀਸੀ ਦਫ਼ਤਰ ਇੱਕ ਇਹੋ ਜਿਹੀ ਜਗ੍ਹਾ ਏ ਜਿੱਥੋਂ ਸਰਕਾਰ ਦੀਆਂ ਫਾਈਲਾਂ ਚੱਲਦੀਆਂ। ਤੇ ਪ੍ਰਧਾਨ ਜੀ, ਤੁਹਾਡਾ ਕਹਿਣਾ ਨਾ ਮੰਨਿਆ ਕ੍ਰਿਸ਼ਨ ਕੁਮਾਰ ਨੇ ਤੇ ਡੀਸੀ ਦਫ਼ਤਰ ਵੱਲੋਂ ਅਸੀਂ ਪੂਰਾ ਕੰਮ ਬੰਦ ਕਰਨ ਦਾ ਜਿਹੜਾ ਫੈਸਲਾ ਕਰ ਲਵਾਂਗੇ। ਜਿੰਨੀਆਂ ਵੀ ਫਾਈਲਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਟੇਬਲ ਤੇ ਪਹੁੰਚਦੀਆਂ, ਉਹ ਵੱਖ-ਵੱਖ ਮਹਿਕਮੇ ਤੋਂ ਜਾਰੀ ਹੋ ਕੇ ਤੇ ਡੀਸੀ ਸਾਹਿਬ ਦੇ ਰਾਹੀਂ ਸਰਕਾਰ ਤੱਕ ਪਹੁੰਚਦੀਆਂ। ਸੋ ਜੇ ਸਰਕਾਰ ਨੇ ਨਹਿਰੀ ਵਿਭਾਗ ਦੇ ਪਟਵਾਰੀਆਂ ਦੀਆਂ ਮੰਗਾਂ ਨੂੰ ਨਾ ਮੰਨਿਆ ਜਾਂ ਪੰਜਾਬ
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।